ਅੰਮ੍ਰਿਤਸਰ ਦੇ ਪਿੰਡ ਚੋਗਾਵਾਂ ਦੇ ਡੇਰਾ ਬਾਬਾ ਹਰਨਾਮ ਸਿੰਘ ਵਿਖੇ ਬਣੇ ਗੁਰਦੁਆਰਾ ਸਾਹਿਬ 'ਚੋਂ ਗੁਟਕਾ ਸਾਹਿਬ ਤੇ ਨਾਮ ਸਿਮਰਨ ਵਾਲੀ ਮਾਲਾ ਚੋਰੀ ਕਰਨ ਵਾਲੇ ਇੱਕ ਪ੍ਰਵਾਸੀ ਨੌਜਵਾਨ ਨੂੰ ਗ੍ਰੰਥੀ ਨੇ ਮੌਕੇ ਤੇ ਹੀ ਕਾਬੂ ਕਰ ਲਿਆ। ਇਸ ਦੇ ਨਾਲ ਬੇਅਦਬੀ ਦੀ ਮੰਦਭਾਗੀ ਘਟਨਾ ਹੋਣ ਦਾ ਵੱਡਾ ਖਤਰਾ ਟਲ ਗਿਆ। ਜਾਣਕਾਰੀ ਅਨੁਸਾਰ ਗ੍ਰੰਥੀ ਬਲਦੇਵ ਸਿੰਘ ਨੂੰ ਇੱਕ ਨੌਜਵਾਨ ਦੀਆਂ ਹਰਕਤਾਂ ਤੇ ਸ਼ੱਕ ਹੋਇਆ ਤਾਂ ਉਸਨੇ ਅੰਦਰ ਜਾ ਕੇ ਵੇਖਿਆ ਤਾਂ ਬੀੜ ਸਾਹਿਬ ਕੋਲ ਪਿਆ ਗੁਟਕਾ ਸਾਹਿਬ ਤੇ ਮਾਲਾ ਉੱਥੋਂ ਗਾਇਬ ਸੀ।
ਮੈਨੂੰ ਸ਼ੱਕ ਜਿਹਾ ਪੈ ਗਿਆ। ਮੈਂ ਮੁੜ ਕੇ ਬਾਬੇ ਦੇ ਅੰਦਰ ਗਿਆ, ਉੱਥੇ ਗੁਟਕਾ ਸਾਹਿਬ ਹੈ ਨਹੀਂ, ਮਾਲਾ ਸਾਹਿਬ ਮਾਲਾ ਨਹੀਂ ਹੈਗੀ। ਮੈਂ ਫੇਰ ਘਰ ਆਇਆਂ ਨੂੰ ਪੁੱਛਿਆ ਆਣ ਕੇ ਵੀ ਮਾਲਾ ਤੇ ਗੁਟਕਾ ਸਾਹਿਬ ਵੀ ਉੱਥੇ ਹੈ ਨਹੀਂਗਾ। ਉਹ ਆਂਦੇ ਜੀ ਮੈਂ ਹੁਣ ਮੱਥਾ ਟੇਕ ਕੇ ਆਈ ਹਾਂ। ਮੈਨੂੰ ਫਿਰ ਸ਼ੱਕ ਪੈ ਗਿਆ, ਮੈਂ ਸਾਈਕਲ ਬਾਹਰ ਪਿਆ ਸੀ ਤੇ ਮਗਰ ਲਾਤਾ। ਇਹ ਫਿਰ ਢਾਈਆਂ ਕਿੱਲੇ ਤੋਂ ਜਾ ਕੇ ਮੈਂ ਫੜਿਆ ਜੀ।
ਕੀ ਕਹਿੰਦਾ ਸੀ ਫਿਰ ਤੁਹਾਨੂੰ ਜਦੋਂ ਫੜਿਆ?
ਫਿਰ ਮੈਂ ਬਾਜੋਂ ਫੜਿਆ, ਮੈਂ ਕਿਹਾ ਚੋਰਾ ਤੂੰ ਕੀ ਲੈ ਆਇਆ? ਉਹ ਗੁਟਕਾ ਸਾਹਿਬ ਤੇ ਮਾਲਾ ਲੈ ਆਇਆ, ਤੂੰ ਕਿੱਥੇ ਹੈਗਾ ਵਾ? ਕਿੱਥੇ ਦਾ ਤੂੰ ਕੌਣ ਆ? ਕਹਿੰਦਾ ਨਹੀਂ ਇਹ ਕੰਮ ਕੀਤਾ। ਮੈਂ ਬਾਂਹ ਫੜ ਲਈ, ਉਹਨੇ ਚਲ ਡਾਕਟਰ ਸਾਹਿਬ ਆ ਗਏ, ਇਹਨੂੰ ਮੈਂ ਹੱਥ ਦਿੱਤਾ, ਇਹ ਘਲਿਆ ਜਾਂਦੇ। ਕੀ ਗੱਲ ਬਾਬਾ ਜੀ? ਮੈਂ ਕਿਹਾ ਇਹ ਗੁਟਕਾ ਸਾਹਿਬ ਤੇ ਮਾਲਾ ਲੈ ਆ ਚੋਰੀ ਕੱਢ ਕੇ, ਤੇ ਗੁਟਕਾ ਸਾਹਿਬ ਉੱਤੇ ਪਾਇਆ ਤੇ ਮਾਲਾ ਥੱਲੇ ਲੁਕਾਈ ਹੈ।
ਪੁਲਿਸ ਵੱਲੋਂ ਕੀਤੀ ਗਈ ਮੁੱਢਲੀ ਪੁੱਛਗਿੱਛ ਦੌਰਾਨ ਫੜੇ ਗਏ ਨੌਜਵਾਨ ਨੇ ਆਪਣੀ ਪਹਿਚਾਣ ਧਰੁਵ ਸ਼੍ਰੀਵਾਸਤਵ ਵਾਸੀ ਇੰਦਰਾ ਨਗਰ ਲਖਨਊ ਵਜੋਂ ਦੱਸੀ ਹੈ।
ਕਰਤੀ ਹੈ, ਮਾਮਲਾ ਦਰਜ ਕਰਕੇ ਤੇ ਬੰਦਾ ਵੀ ਗ੍ਰਿਫਤਾਰ ਕਰ ਚੁੱਕੇ ਆ ਤੇ ਉਹਦੇ ਕੋਲ ਹੁਣ ਪੁੱਛਗਿੱਛ ਕਰਕੇ ਜਿਹੜੀ ਅਗਲੀ ਤਫਤੀਸ਼ ਕੀਤੀ ਜਾ ਰਹੀ ਹੈ।
ਕੀ ਮੁੱਢਲੀ ਤਫਤੀਸ਼ ਕੀ ਸਾਹਮਣੇ?
ਇਹਦਾ ਨਾਮ ਹੈ ਜੀ ਧਰੁਵ ਸ਼੍ਰੀਵਾਸਤਵ, ਸਨ of Pankaj Srivastava. ਇਹ ਲਖਨਊ ਦਾ ਰਹਿਣ ਵਾਲਾ ਹੈ ਤੇ ਇਹਦੇ ਕਹਿਣ ਮੁਤਾਬਕ ਇਹ ਇਹਦੇ ਘਰੋਂ ਇਹਨੂੰ ਬੇਦਖਲ ਕੀਤਾ ਗਿਆ ਵਾ, ਇੱਕ ਮਹੀਨੇ ਤੋਂ ਘਰੋਂ ਇਹ ਬਾਹਰ ਆ।
ਫਿਲਹਾਲ ਇਸ ਨੌਜਵਾਨ ਵੱਲੋਂ ਇਹ ਹਰਕਤ ਕਿਉਂ ਕੀਤੀ ਗਈ, ਇਸ ਸਵਾਲ ਦੀ ਜਾਂਚ ਅਜੇ ਤੱਕ ਜਾਰੀ ਹੈ। ਅੰਮ੍ਰਿਤਸਰ ਤੋਂ ਸੁਮਿਤ ਖੰਨਾ, Jagbani ਟੀਵੀ।
ਤੁਹਾਡੇ ਜ਼ਿਲ੍ਹੇ ਦੀ ਹਰ ਵੱਡੀ ਖਬਰ ਤੇ ਨਜ਼ਰ, ਬਾਈ ਜ਼ਿਲ੍ਹੇ ਬਾਈ ਖਬਰਾਂ, ਸੋਮਵਾਰ ਤੋਂ ਸ਼ਨੀਵਾਰ ਰਾਤ ਨੌਂ ਵਜੇ Jagbani ਟੀਵੀ ਤੇ ਲਾਈਵ।